ਆਜ਼ਾਦੀ ਦੇ 77 ਸਾਲ ਬਾਅਦ ਵੀ ਮਸੀਹੀ ਭਾਈਚਾਰਾ ਜਿਹੜਾ ਉਹ ਮੁੱਢਲੀਆਂ ਜ਼ਰੂਰਤਾਂ ਦੇ ਲਈ ਅੱਜ ਸੰਘਰਸ਼ ਕਰ ਰਿਹਾ, ਰੋਟੀ, ਕੱਪੜਾ, ਮਕਾਨ। ਇਸ ਤੋਂ ਅੱਗੇ ਉਹਨਾਂ ਨੂੰ ਸੋਚਣ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਮੌਕਾ ਹੀ ਨਹੀਂ ਦਿੱਤਾ। ਇਸਤੇਮਾਲ ਇਹਨਾਂ ਦਾ ਜ਼ਰੂਰ ਹੋ ਰਿਹਾ ਰਾਜਨੀਤਿਕ।
ਸਰਕਾਰ ਮੁਰਦਾਬਾਦ।
ਇਸਤੇਮਾਲ ਇਹਨਾਂ ਦਾ ਜ਼ਰੂਰ ਹੋ ਰਿਹਾ ਰਾਜਨੀਤਿਕ। ਕਦੀ ਕਾਂਗਰਸ ਨੇ ਇਸਤੇਮਾਲ ਕੀਤਾ, ਅਕਾਲੀ ਭਾਜਪਾ ਨੇ ਕੀਤਾ, ਹੁਣ ਸਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਵੀ ਇਹਦਾ ਇਸਤੇਮਾਲ ਕਰ ਰਹੀ ਹੈ। ਸਾਡੀ ਆਸ ਬੱਝੀ ਸੀ ਜਦੋਂ ਸਰਕਾਰ ਬਣੀ ਆਮ ਆਦਮੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ, ਇਹ ਸਰਕਾਰ ਨਹੀਂ ਕਰੇਗੀ, ਇਹ ਸਰਕਾਰ ਸਾਡੀਆਂ ਉਮੀਦਾਂ ਤੇ ਖਰਾ ਉਤਰੇਗੀ। ਪਰ 2.5 ਸਾਲ ਦਾ ਸਮਾਂ ਬੀਤਣ ਤੇ ਵੀ ਸਾਡੇ ਹੱਥ ਖਾਲੀ ਨੇ। ਜਿਹੜੀ ਪਿਛਲੀਆਂ ਸਰਕਾਰਾਂ ਸੀ ਉਹ ਤਾਂ ਫੇਰ ਵੀ 5, 7, 10 ਕਰੋੜ ਰੁਪਇਆ ਬਜਟ ਵਿੱਚ ਰੱਖ ਲੈਂਦੇ ਸੀ। ਵਿਧਾਨ ਸਭਾ ਦੇ ਵਿੱਚ 5% ਰਾਖਵਾਂਕਰਨ ਦਾ ਮਤਾ ਪਾਸ ਕੀਤਾ ਜਾਵੇ ਤੇ ਨਾਲ ਹੀ ਈਸਾਈ ਰੈਜੀਮੈਂਟ ਜਿਹੜੀ ਤੋੜ ਦਿੱਤੀ ਗਈ ਸੀ 1950 'ਚ, ਉਹਨੂੰ ਬਹਾਲ ਕੀਤਾ ਜਾਵੇ, ਉਹਦੇ ਲਈ ਮਤਾ ਪਾਸ ਕੀਤਾ ਜਾਵੇ। ਤੀਸਰਾ, ਜਿਹੜੇ ਸਾਡੇ ਬੱਚੇ ਪੜ੍ਹਦੇ ਨੇ ਉਹਨਾਂ ਦੀ ਕੇਂਦਰ ਸਰਕਾਰ ਦੀ ਸਕੀਮ ਆ pre matric post matric scholarship scheme, ਉਹ ਸਾਡੇ ਪਰਿਵਾਰਾਂ ਤੱਕ ਪਹੁੰਚਦੀ ਨਹੀਂ, ਸਾਡੇ ਬੱਚਿਆਂ ਤੱਕ ਨਹੀਂ ਪਹੁੰਚਦੀ, ਤੇ ਉਹ ਸਕੀਮ ਦਾ ਸਾਨੂੰ ਫਾਇਦਾ ਕੀ ਆ? ਸੋ ਉਹਦੇ ਲਈ ਵੀ ਅਸੀਂ ਸਰਕਾਰ ਤੋਂ ਇਹ ਬੇਨਤੀ ਕੀਤੀ ਆ ਮੰਗ ਪੱਤਰ 'ਚ ਕਿ ਉਹਨੂੰ ਪ੍ਰੋਪਰ ਲਾਗੂ ਕੀਤਾ ਜਾਵੇ। ਚੌਥੀ ਆ, ਕੱਚੇ ਘਰ ਨੇ ਸਾਡੇ ਲੋਕਾਂ ਦੇ, ਉਹਨਾਂ ਨੂੰ ਸੀਮੈਂਟ ਨਹੀਂ ਹੁੰਦਾ। ਸਰਕਾਰ ਕਹਿੰਦੀ ਹੈ ਕਿ ਅਸੀਂ 80,000 ਰੁਪਇਆ ਗ੍ਰਾਂਟ ਦੇਵਾਂਗੇ, ਉਹ ਘਰ ਪੱਕੇ ਹੋ ਜਾਣਗੇ। ਅਪਲਾਈ ਕੀਤੇ ਹੋਏ ਲੋਕਾਂ ਨੂੰ ਰਾਸ਼ੀ ਨਹੀਂ ਮਿਲ ਰਹੀ, ਤਾਂ ਜਿਹੜਾ ਅੱਗੋਂ ਆਨਲਾਈਨ ਕਰਨਾ ਉਹ ਜਿਹੜਾ ਆ ਉਹ ਪੋਰਟਲ ਬੰਦ ਆ। ਸਰਕਾਰ ਕਹਿੰਦੀ ਹਾਲੇ, BDO ਸਾਹਿਬ ਕਹਿੰਦੇ ਜੇ ਕਿਸੇ ਵੀ ਜ਼ਿਲ੍ਹੇ 'ਚ ਜਾਓ, ਗੁਰਦਾਸਪੁਰ ਦੇ BDO ਨਹੀਂ, ਕਿਸੇ ਵੀ ਜ਼ਿਲ੍ਹੇ 'ਚ ਜਾਓ, ਕਹਿੰਦੇ ਜੀ ਹਾਲੇ ਪੋਰਟਲ ਚੱਲਿਆ ਨਹੀਂ। ਚੌਥਾ ਹੈਗਾ ਕਿ ਜਿਹੜੇ ਸਾਡੇ ਬੇਘਰ ਲੋਕ ਨੇ, ਸਰਕਾਰ ਕਹਿੰਦੀ ਘਰ ਬਣਾ ਕੇ ਦੇਵਾਂਗੇ, ਉਹਨਾਂ ਦੇ ਘਰ ਨਹੀਂ ਬਣਦੇ। ਸਾਡੀ ਮੰਗ ਹੈ ਵੀ ਉਹ ਘਰ ਬਣਾ ਕੇ ਦਿੱਤੇ ਜਾਣ। ਤੇ ਸਾਡੀਆਂ ਜਿਹੜੀਆਂ ਦੋ ਬੜੀਆਂ ਵਿਸ਼ੇਸ਼ ਮੰਗਾਂ ਨੇ, ਇੱਕ ਤਾਂ ਸਾਡੀ ਹੈਗੀ ਆ ਆਪਣੇ ਜਿਹੜੇ ਬੱਚੇ ਸਾਡੇ ਬੇਰੁਜ਼ਗਾਰ ਨੇ, ਉਹਨਾਂ ਦੀ ਜਿਹੜਾ ਇਮੀਡੀਏਟਲੀ ਧਿਆਨ ਦਿੱਤਾ ਜਾਵੇ ਵੀ ਉਹ ਕੱਚੇ ਨੇ, ਕਈ ਸਕੂਲਾਂ 'ਚ ਬੱਚੇ ਪੜ੍ਹਾਉਂਦੇ ਨੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ, ਉਹ ਵੀ ਕੀਤੇ ਜਾਣ। ਮੇਰਾ ਨਾਮ ਲਾਰੈਂਸ ਚੌਧਰੀ ਹੈ, ਮੈਂ ਕ੍ਰਿਸਚਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਰੋਸ ਧਰਨਾ ਜਿਹੜਾ ਹੈ, ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਜਿਹੜਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ, ਉਹਦੀ ਜਿਹੜੀ ਅਗਵਾਈ ਆ, ਪ੍ਰਧਾਨਗੀ ਆ, ਉਹ ਸਾਡੇ ਪੰਜਾਬ ਦੇ ਯੂਥ ਪ੍ਰਧਾਨ ਜਿਹੜੇ ਬੱਬਾ ਗਿੱਲ ਜੀ ਤੇ ਉਹਨਾਂ ਦੇ ਸਹਿਯੋਗ ਜਿਹੜਾ ਆ ਉਹ ਸਾਡੇ ਕਾਰਜਕਾਰੀ ਪ੍ਰਧਾਨ ਕੁਲਦੀਪ ਤੁੰਗ ਜੀ ਨੇ ਕੀਤਾ। ਤੇ ਅੱਜ ਵੱਖ-ਵੱਖ ਬਲਾਕਾਂ ਦੇ ਪ੍ਰਧਾਨ, ਪਿੰਡਾਂ ਦੀਆਂ ਕਮੇਟੀਆਂ ਦੇ ਪ੍ਰਧਾਨ, ਮੈਂਬਰ ਸਿਰਫ ਉਹੀ ਇੱਥੇ ਅੱਜ ਸ਼ਾਮਲ ਹੋਏ ਆ। ਮਕਸਦ ਸੀਗਾ ਬੜਾ ਕਲੀਅਰ ਕਿ ਆਜ਼ਾਦੀ ਦੇ 77 ਸਾਲ ਬਾਅਦ ਵੀ ਮਸੀਹੀ ਭਾਈਚਾਰਾ ਜਿਹੜਾ ਉਹ ਮੁੱਢਲੀਆਂ ਜ਼ਰੂਰਤਾਂ ਦੇ ਲਈ ਅੱਜ ਸੰਘਰਸ਼ ਕਰ ਰਿਹਾ, ਰੋਟੀ, ਕੱਪੜਾ, ਮਕਾਨ।
ਇਸ ਤੋਂ ਅੱਗੇ ਉਹਨਾਂ ਨੂੰ ਸੋਚਣ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਮੌਕਾ ਹੀ ਨਹੀਂ ਦਿੱਤਾ। ਇਸਤੇਮਾਲ ਇਹਨਾਂ ਦਾ ਜ਼ਰੂਰ ਹੋ ਰਿਹਾ ਰਾਜਨੀਤਿਕ, ਕਦੀ ਕਾਂਗਰਸ ਨੇ ਇਸਤੇਮਾਲ ਕੀਤਾ, ਅਕਾਲੀ ਭਾਜਪਾ ਨੇ ਕੀਤਾ, ਹੁਣ ਸਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਵੀ ਇਹਦਾ ਇਸਤੇਮਾਲ ਕਰ ਰਹੀ। ਸਾਡੀ ਆਸ ਬੱਝੀ ਸੀ ਜਦੋਂ ਸਰਕਾਰ ਬਣੀ ਆਮ ਆਦਮੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ, ਇਹ ਸਰਕਾਰ ਨਹੀਂ ਕਰੇਗੀ, ਇਹ ਸਰਕਾਰ ਸਾਡੀਆਂ ਉਮੀਦਾਂ 'ਤੇ ਖਰਾ ਉਤਰੇਗੀ। ਪਰ 2.5 ਸਾਲ ਦਾ ਸਮਾਂ ਬੀਤਣ 'ਤੇ ਵੀ ਸਾਡੇ ਹੱਥ ਖਾਲੀ ਨੇ। ਜਿਹੜੀ ਪਿਛਲੀਆਂ ਸਰਕਾਰਾਂ ਸੀ ਉਹ ਤਾਂ ਫੇਰ ਵੀ 5, 7, 10 ਕਰੋੜ ਰੁਪਇਆ ਬਜਟ ਵਿੱਚ ਰੱਖ ਲੈਂਦੇ ਸੀ, ਸਿਰਫ ਸਾਡਾ ਉਹ ਵੀ ਇੱਕ ਤਰ੍ਹਾਂ ਮੂੰਹ ਬੰਦ ਕਰਾਉਣ ਲਈ, ਆਈ ਵਾਸ਼ ਕਰਨ ਦੇ ਲਈ। ਪਰ ਇਸ ਸਰਕਾਰ ਨੂੰ ਅਸੀਂ ਪਿਛਲੇ ਸਾਲ ਵੀ ਬਜਟ ਤੋਂ ਪਹਿਲਾਂ ਅਸੀਂ ਮਾਲਵੇ ਦੇ 15 ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਮਸੀਹ ਭਾਈਚਾਰੇ ਵੱਲੋਂ ਕਿ ਸਾਡੀਆਂ ਆਹ ਜਿਹੜੀਆਂ ਸਮੱਸਿਆਵਾਂ ਨੇ ਤੇ ਇਹਨਾਂ ਦਾ ਸਮਾਧਾਨ ਕੀਤਾ ਜਾਵੇ। ਸਮਾਧਾਨ ਤੇ ਦੂਰ ਦੀ ਗੱਲ ਆ, ਉਹਨਾਂ ਨੂੰ ਮੇਰਾ ਖਿਆਲ ਐਡਰੈਸ ਵੀ ਨਹੀਂ ਕੀਤਾ ਗਿਆ, ਮਤਲਬ ਸਰਕਾਰ ਵੱਲੋਂ ਐਡਰੈਸ ਵੀ ਨਹੀਂ ਕੀਤਾ ਗਿਆ ਕਿ ਭਾਈਚਾਰੇ ਨੇ ਇੱਕ ਰੋਸ ਵਜੋਂ ਮੰਗ ਪੱਤਰ ਭੇਜਿਆ, ਅਸੀਂ ਇਹਨੂੰ ਐਡਰੈਸ ਹੀ ਕਰ ਦਈਏ ਵੀ ਕੋਈ ਨਾ ਫਿਕਰ ਨਾ ਕਰੋ, ਹਾਲੇ ਸਾਡੀ ਸਰਕਾਰ 5 ਸਾਲ ਆ, ਤੁਹਾਡੇ ਕੰਮ ਪੂਰੇ ਹੋਣਗੇ, ਇਹ ਵੀ ਨਹੀਂ ਕਿਹਾ ਗਿਆ। ਸੋ ਸਾਨੂੰ ਹੁਣ ਮਤਲਬ ਇਹ ਲੱਗ ਰਿਹਾ ਕਿ ਇਸ ਸਾਲ ਵੀ ਜਿਹੜਾ ਇਹ ਬਜਟ ਆ ਰਿਹਾ ਉਹਦੇ ਵਿੱਚ ਵੀ ਸਾਨੂੰ ਕੋਈ ਉਮੀਦ ਨਹੀਂ, ਪਰ ਫਿਰ ਵੀ ਕਹਿੰਦੇ ਆ ਵੀ ਆਸ 'ਤੇ ਦੁਨੀਆ ਜੀਂਦੀ ਆ। ਇਸ ਕਰਕੇ ਅਸੀਂ ਅੱਜ ਜਿੰਨੇ ਸਾਡੇ ਵਰਕਰ ਇਕੱਠੇ ਹੋਏ ਨੇ, ਅਸੀਂ ਅੱਜ ਇੱਥੇ ਧਰਨਾ ਦਿੱਤਾ ਤੇ ਉਹਦੇ ਲਈ ਅਸੀਂ ਮੁੱਖ ਮੰਤਰੀ ਦੇ ਨਾਂ 'ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ।
ਮੰਗ ਕੀ ਰੱਖੀ ਆ, ਮੁੱਖ ਮੰਗਾਂ ਕੀ ਹੈ ਤੁਹਾਡੀਆਂ?
ਮੁੱਖ ਮੰਗਾਂ ਜੀ, ਸਾਡੀ ਆਜ਼ਾਦੀ ਤੋਂ ਬਾਅਦ ਇਹ ਲਗਾਤਾਰ ਮੰਗ ਰਹੀ ਆ ਕਿ ਮਸੀਹ ਭਾਈਚਾਰੇ ਨੂੰ 5% ਰਾਖਵਾਂਕਰਨ ਦਿੱਤਾ ਜਾਵੇ। ਅੱਜ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਮੰਗ ਪੱਤਰ ਭੇਜਿਆ ਉਹਦੇ ਵਿੱਚ ਸਾਫ਼ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਵਿਧਾਨ ਸਭਾ ਦੇ ਵਿੱਚ 5% ਰਾਖਵਾਂਕਰਨ ਦਾ ਮਤਾ ਪਾਸ ਕੀਤਾ ਜਾਵੇ ਤੇ ਨਾਲ ਹੀ ਈਸਾਈ ਰੈਜੀਮੈਂਟ ਜਿਹੜੀ ਤੋੜ ਦਿੱਤੀ ਗਈ ਸੀ 1950 'ਚ, ਉਹਨੂੰ ਬਹਾਲ ਕੀਤਾ ਜਾਵੇ, ਉਹਦੇ ਲਈ ਮਤਾ ਪਾਸ ਕੀਤਾ ਜਾਵੇ। ਤੀਸਰਾ, ਜਿਹੜੇ ਸਾਡੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਕੇਂਦਰ ਸਰਕਾਰ ਦੀ ਸਕੀਮ ਆ pre matric post matric scholarship scheme, ਉਹ ਸਾਡੇ ਪਰਿਵਾਰਾਂ ਤੱਕ ਪਹੁੰਚਦੀ ਨਹੀਂ, ਸਾਡੇ ਬੱਚਿਆਂ ਤੱਕ ਨਹੀਂ ਪਹੁੰਚਦੀ, ਤੇ ਉਹ ਸਕੀਮ ਦਾ ਸਾਨੂੰ ਫਾਇਦਾ ਕੀ ਆ? ਸੋ ਉਹਦੇ ਲਈ ਵੀ ਅਸੀਂ ਸਰਕਾਰ ਤੋਂ ਇਹ ਬੇਨਤੀ ਕੀਤੀ ਆ ਮੰਗ ਪੱਤਰ 'ਚ ਕਿ ਉਹਨੂੰ ਪ੍ਰੋਪਰ ਲਾਗੂ ਕੀਤਾ ਜਾਵੇ। ਚੌਥੀ ਆ, ਕੱਚੇ ਘਰ ਨੇ ਸਾਡੇ ਲੋਕਾਂ ਦੇ, ਉਹਨਾਂ ਨੂੰ ਸੀਮੈਂਟ ਨਹੀਂ ਹੁੰਦਾ। ਸਰਕਾਰ ਕਹਿੰਦੀ ਹੈ ਕਿ ਅਸੀਂ 80,000 ਰੁਪਇਆ ਗ੍ਰਾਂਟ ਦੇਵਾਂਗੇ, ਉਹ ਘਰ ਪੱਕੇ ਹੋ ਜਾਣਗੇ। ਅਪਲਾਈ ਕੀਤੇ ਹੋਏ ਲੋਕਾਂ ਨੂੰ ਰਾਸ਼ੀ ਨਹੀਂ ਮਿਲ ਰਹੀ, ਤਾਂ ਜਿਹੜਾ ਅੱਗੋਂ ਆਨਲਾਈਨ ਕਰਨਾ ਉਹ ਜਿਹੜਾ ਆ ਉਹ ਪੋਰਟਲ ਬੰਦ ਆ। ਸਰਕਾਰ ਕਹਿੰਦੀ ਹਾਲੇ, BDO ਸਾਹਿਬ ਕਹਿੰਦੇ ਜੇ ਕਿਸੇ ਵੀ ਜ਼ਿਲ੍ਹੇ 'ਚ ਜਾਓ, ਗੁਰਦਾਸਪੁਰ ਦੇ BDO ਨਹੀਂ, ਕਿਸੇ ਵੀ ਜ਼ਿਲ੍ਹੇ 'ਚ ਜਾਓ, ਕਹਿੰਦੇ ਜੀ ਹਾਲੇ ਪੋਰਟਲ ਚੱਲਿਆ ਨਹੀਂ। ਚੌਥਾ ਹੈਗਾ ਕਿ ਜਿਹੜੇ ਸਾਡੇ ਬੇਘਰ ਲੋਕ ਨੇ, ਸਰਕਾਰ ਕਹਿੰਦੀ ਘਰ ਬਣਾ ਕੇ ਦੇਵਾਂਗੇ, ਉਹਨਾਂ ਦੇ ਘਰ ਨਹੀਂ ਬਣਦੇ। ਸਾਡੀ ਮੰਗ ਹੈ ਵੀ ਉਹ ਘਰ ਬਣਾ ਕੇ ਦਿੱਤੇ ਜਾਣ। ਤੇ ਸਾਡੀਆਂ ਜਿਹੜੀਆਂ ਦੋ ਬੜੀਆਂ ਵਿਸ਼ੇਸ਼ ਮੰਗਾਂ ਨੇ, ਇੱਕ ਤਾਂ ਸਾਡੀ ਹੈਗੀ ਆ ਆਪਣੇ ਜਿਹੜੇ ਬੱਚੇ ਸਾਡੇ ਬੇਰੁਜ਼ਗਾਰ ਨੇ, ਉਹਨਾਂ ਦੀ ਜਿਹੜਾ ਇਮੀਡੀਏਟਲੀ ਧਿਆਨ ਦਿੱਤਾ ਜਾਵੇ ਵੀ ਉਹ ਕੱਚੇ ਨੇ, ਕਈ ਸਕੂਲਾਂ 'ਚ ਬੱਚੇ ਪੜ੍ਹਾਉਂਦੇ ਨੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ, ਉਹ ਵੀ ਕੀਤੇ ਜਾਣ। ਇੱਕ ਸਾਡੀ ਮੰਗ ਹੈਗੀ ਆ ਕਿ ਜਿਸ ਤਰ੍ਹਾਂ ਸਾਡਾ ਸਿੱਖ ਭਾਈਚਾਰੇ ਦੇ ਪਾਕਿਸਤਾਨ ਸਥਿਤ ਗੁਰਧਾਮਾਂ 'ਤੇ ਉਹਨਾਂ ਨੂੰ ਦਰਸ਼ਨ ਕਰਨ ਦੇ ਲਈ ਸਰਕਾਰ ਪੈਕੇਜ ਦਿੰਦੀ ਆ ਤੇ ਮੁਸਲਮਾਨ ਭਾਈਚਾਰੇ ਨੂੰ ਮੱਕੇ ਜਾਣ ਦੇ ਲਈ, ਸਾਡੀ ਇਹ ਮੰਗ ਆ ਕਿ ਮਸੀਹ ਭਾਈਚਾਰੇ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਜਾਣ ਦੇ ਲਈ ਕ੍ਰਿਸਮਸ ਦੇ ਮੌਕੇ 'ਤੇ ਤਾਂ ਈਸਟਰ ਦੇ ਮੌਕੇ 'ਤੇ ਵੀਜ਼ਾ ਪੈਕੇਜ ਦਿੱਤਾ ਜਾਣਾ ਚਾਹੀਦਾ ਤਾਂ ਕਿ ਇਹ ਵੀ ਉੱਥੇ ਦਰਸ਼ਨ ਕਰਕੇ ਆ ਸਕਣ।
ਚੌਧਰੀ ਸਾਹਿਬ, ਇੱਕ ਕਾਹਲਵਾਂ ਪਿੰਡ ਦੇ ਵਿੱਚ ਇੱਕ ਸ਼ਹੀਦ ਹੁੰਦਾ, ਉਹ ਵੀ ਮੰਗ ਤੁਹਾਡੇ ਵੱਲੋਂ ਰੱਖੀ ਗਈ ਹੈ ਕਿ ਜਿਸ ਤਰ੍ਹਾਂ ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਦਾ ਜਿਹੜਾ ਅੰਤਿਮ ਜਿਹੜਾ ਸੰਸਕਾਰ ਜਿਹੜਾ ਕੀਤਾ ਜਾਂਦਾ, ਲੇਕਿਨ ਉੱਥੇ ਜਿਹੜੀ ਗ੍ਰਾਂਟ ਵੀ 1 ਕਰੋੜ ਦੀ ਜਾਰੀ ਜਿਹੜੀ ਕੀਤੀ ਜਾਂਦੀ ਹੈ ਸ਼ਹੀਦ ਪਰਿਵਾਰ ਨੂੰ, ਲੇਕਿਨ ਉਹ ਪਰਿਵਾਰ ਹਾਲੇ ਵੀ ਉਹਨਾਂ ਸਕੀਮਾਂ ਤੋਂ ਵਾਂਝਾ। ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਇਹੋ ਹੀ ਸ਼ਹੀਦ ਕਿਸੇ ਹੋਰ ਵਰਗ ਦਾ ਹੁੰਦਾ, ਦੇਖੋ ਸਾਰੇ ਵਰਗ ਸਤਿਕਾਰਯੋਗ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ, ਪਰ ਇੱਥੋਂ ਵਿਤਕਰੇ ਦਾ ਪਤਾ ਲੱਗਦਾ ਬੜਾ ਸਪਸ਼ਟ ਆ ਕਿ ਇੱਥੋਂ ਹੁਣ ਤੁਹਾਡੇ ਸਾਹਮਣੇ ਇੱਕ ਪ੍ਰੂਫ ਆ ਗਿਆ ਕਿ ਸੈਨਿਕ ਦੇਸ਼ ਦੇ ਹੁੰਦੇ ਨੇ, ਉਹ ਕਿਸੇ ਕਮਿਊਨਿਟੀ ਦੇ ਨਹੀਂ ਹੁੰਦੇ, ਕਿਸੇ ਵਰਗ ਦੇ ਨਹੀਂ ਹੁੰਦੇ। ਪਰ ਜੇ ਇੱਥੇ ਵਿਤਕਰਾ ਹੋਇਆ ਤੇ ਬੜਾ ਕਲੀਅਰ ਆ ਕਿ ਉਹ ਮਸੀਹ ਭਾਈਚਾਰੇ ਨਾਲ ਕਾਫਲ ਮਸੀਹ ਸੰਬੰਧਿਤ ਹੈ। ਇਸੇ ਕਰਕੇ ਉਹਦੇ ਜਨਾਜ਼ੇ ਦੇ ਮੌਕੇ ਤੇ ਕੋਈ ਵੀ ਜ਼ਿਲ੍ਹੇ ਦਾ ਜਿਹੜਾ ਉੱਚ ਅਧਿਕਾਰੀ ਉੱਥੇ ਨਹੀਂ ਪਹੁੰਚਾ। ਉਹ ਛੱਡੋ, ਜਿਨ੍ਹਾਂ ਨੇ ਵੋਟਾਂ ਲਈਆਂ ਉਸ ਭਾਈਚਾਰੇ ਦੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਜਿਨ੍ਹਾਂ ਐਮਐਲਏ ਨੂੰ, ਐਮਪੀਆਂ ਨੂੰ, ਉਹ ਨੇੜੇ ਵੀ ਰਹਿੰਦੇ ਆ ਕਾਦੀਆਂ ਹਲਕੇ ਦੇ ਵਿੱਚ, ਉਹ ਨੇੜੇ ਵੀ ਰਹਿੰਦੇ, ਉਹ ਵੀ ਨਹੀਂ ਗਏ। ਇੱਥੋਂ ਸਾਫ਼ ਪਤਾ ਲੱਗਦਾ ਕਿ ਇਹ ਵਿਤਕਰਾ ਜਿਹੜਾ ਆ ਕਿੱਡਾ ਵੱਡਾ ਹੋ ਰਿਹਾ ਸਾਡੇ ਨਾਲ ਕਿ ਉੱਥੇ ਕੋਈ ਅਧਿਕਾਰੀ ਨਾ ਜਾਵੇ। ਤੇ ਅਸੀਂ ਅੱਜ ਉਸ ਗੱਲ ਦੀ ਵੀ ਨਿੰਦਾ ਕਰਦੇ ਹਾਂ ਸਰਕਾਰ ਦੀ ਕਿ ਨਾ ਕੋਈ ਉਹਨਾਂ ਦਾ ਮੰਤਰੀ ਆ, ਨਾ ਕੋਈ ਐਮਐਲਏ ਆ। ਜੇ ਪਿਛਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਤੇ ਅਸੀਂ ਇਹ ਨਹੀਂ ਉਮੀਦ ਕਰਦੇ ਕਿ ਆਹ ਵੀ ਸਰਕਾਰ ਕਰੇਗੀ, ਪਰ ਇਸ ਸਰਕਾਰ ਦਾ ਵੀ ਐਟੀਟਿਊਡ ਉਹੋ ਜਿਹਾ ਹੀ ਹੈ।
ਕਿਉਂ ਵਿਤਕਰਾ ਕਿਉਂ ਕੀਤਾ ਜਾ ਰਿਹਾ? ਮੁੱਖ ਕਾਰਨ ਕੀ ਮੰਨਦੇ ਹੋ, ਕਿਉਂ ਮਸੀਹ ਭਾਈਚਾਰੇ ਨਾਲ ਹਰ ਵਾਰੀ ਜਿਹੜਾ ਮਤਰੇਈ ਮਾਮਲਾ ਸਾਫ਼ ਕੀਤਾ ਜਾਂਦਾ?
ਦੇਖੋ, ਵਿਤਕਰਾ ਜਿਹੜਾ ਹੈ ਨਾ ਉਹ ਇਸ ਕਰਕੇ ਕੀਤਾ ਜਾਂਦਾ ਆ ਕਿ ਇਹ ਸਾਡੇ ਜਿਹੜੇ ਲੋਕ ਆ ਨਾ, ਇਹ ਬੜੇ ਹੀ ਭਲੇ ਮਾਨਸ ਨੇ ਤੇ ਬੜੇ ਹੀ ਸ਼ਰੀਫ ਨੇ। ਇਹ ਮਸੀਹ ਦੇ ਵਿੱਚ ਯਕੀਨ ਰੱਖਦੇ ਨੇ ਤਾਂ ਸ਼ਾਂਤੀ ਤੇ ਪ੍ਰਾਰਥਨਾਵਾਂ ਕਰਨ ਵਾਲੇ ਲੋਕ ਨੇ। ਉਹਨਾਂ ਨੂੰ ਇਹ ਲੱਗਦਾ ਕਿ ਇਹ ਲੋਕ ਜਿਹੜੇ ਆ ਇਹਨਾਂ ਨੂੰ ਕੋਈ ਨਹੀਂ ਮਨਾ ਲਵਾਂਗੇ ਆਪਾਂ, ਕੋਈ ਨਹੀਂ ਦੁਆਵਾਂ ਹੀ ਕਰਦੇ ਨੇ, ਹੈ ਨਾ। ਪਰ ਇਹ ਸ਼ਰਾਫਤ ਦਾ ਇਹ ਨਜਾਇਜ਼ ਫਾਇਦਾ ਉਠਾ ਰਹੇ ਨੇ। ਮੈਨੂੰ ਲੱਗਦਾ ਇਹ ਜ਼ਿਆਦਾ ਵੱਡਾ ਕਾਰਨ ਆ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਕੀ ਕਰੋਗੇ ਤੁਸੀਂ?
ਦੇਖੋ, ਸੰਘਰਸ਼ ਅਸੀਂ ਪਿਛਲੇ 30 ਸਾਲ ਤੋਂ ਕਰ ਰਹੇ ਹਾਂ, ਮਸੀਹ ਭਾਈਚਾਰਾ ਕਰ ਰਿਹਾ, ਕਿਸਾਨ ਵੀ ਤਾਂ ਕਰ ਰਹੇ ਨਾ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕਿਹੜਾ ਮੰਨ ਲਈਆਂ, ਉਹ ਵੀ ਤਾਂ ਕਰ ਰਹੇ। ਇਹੋ ਹੀ ਅਸੀਂ ਆਪਣੇ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਵੀ ਸੰਘਰਸ਼ ਹੀ ਇੱਕ ਤਰੀਕਾ ਹੈ, ਕਿਉਂਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਕਿਹਾ ਸੀਗਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਵੀ ਆਪਣੇ ਭਾਈਚਾਰੇ ਨੂੰ ਇਹ ਅਪੀਲ ਕਰਦੇ ਹਾਂ ਵੀ ਸੰਘਰਸ਼ ਕਰਨਾ ਚਾਹੀਦਾ ਆ। ਜਦੋਂ ਤੁਸੀਂ ਸੰਘਰਸ਼ ਦੇ ਰਾਹ ਤੁਰੇ ਰਹੋਗੇ, ਇਹ ਸੁੱਤੀਆਂ ਸਰਕਾਰਾਂ ਜਾਗ ਪੈਣਗੀਆਂ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਹੁਣ ਇਹ ਭਾਈਚਾਰਾ ਬੈਠਣ ਵਾਲਾ ਨਹੀਂ, ਇਹ ਸੜਕਾਂ 'ਤੇ ਰਹੇਗਾ। ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਲੱਗਦਾ ਆ ਕਿ ਇਹ ਘੱਟ ਗਿਣਤੀ ਨੇ, ਤੇ ਸ਼ਾਇਦ ਇਹ ਕਮਜ਼ੋਰ ਨੇ ਲੋਕ, ਇਹ ਸ਼ਾਇਦ ਸ਼ਾਂਤੀ ਦੇ ਵਿੱਚ ਯਕੀਨ ਰੱਖਦੇ ਨੇ, ਇਹਨਾਂ ਨੇ ਕੀ ਕਰ ਲੈਣਾ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਹੁਣ ਇਹ ਭਾਈਚਾਰਾ ਉਹ ਨਹੀਂ ਰਿਹਾ, ਜਾਗਰਤ ਹੋ ਗਿਆ ਤੇ ਆਉਂਦੇ ਸਮੇਂ 'ਚ ਜੇ ਇਹ ਨਾ ਮੰਗਾਂ ਮੰਨੀਆਂ ਗਈਆਂ ਤੇ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਰਿਹਾਇਸ਼ ਦਾ ਵੀ ਘਿਰਾਓ ਕਰਾਂਗੇ।
2024 ਦੇ ਇਲੈਕਸ਼ਨ ਨਜ਼ਦੀਕ ਨਾ, ਪਾਰਲੀਮੈਂਟ ਇਲੈਕਸ਼ਨ ਜਿਹੜੇ ਨੇ ਆਉਂਦੇ ਪਏ ਨਾ, ਉਹਦੇ ਲਈ ਖਾਸ ਕਰ ਮਸੀਹ ਭਾਈਚਾਰੇ ਦਾ ਕੀ ਉਹਦੇ ਵਿੱਚ ਮੁੱਖ ਭੂਮਿਕਾ ਕੀ ਰਹੀ, ਕੀ ਯੋਗਦਾਨ ਰਹੂਗਾ?
ਵੈਸੇ ਤਾਂ ਮੈਂ ਆਪਣੇ ਭਾਸ਼ਣ ਵਿੱਚ ਵੀ ਕਿਹਾ ਵੀ ਅਸੀਂ ਕਾਂਗਰਸ ਨੂੰ ਵੀ ਅਜਮਾ ਕੇ ਦੇਖ ਲਿਆ, ਅਸੀਂ ਅਕਾਲੀ ਭਾਜਪਾ ਨੂੰ ਵੀ ਦੇਖ ਲਿਆ, ਹੁਣ ਆਪ ਨੂੰ ਵੀ ਦੇਖ ਲਿਆ, ਹੁਣ ਕਿਹਦਾ ਨਾਂ ਲਈਏ? ਪਰ ਫਿਰ ਵੀ ਦੇਸ਼ ਹਿੱਤ ਵਿੱਚ ਮੈਂ ਗੱਲ ਕਰਨੀ ਜ਼ਿਆਦਾ ਜ਼ਰੂਰੀ ਸਮਝਦਾ, ਕਿਉਂਕਿ ਚੋਣਾਂ ਹਮੇਸ਼ਾ ਦੇਸ਼ ਹਿੱਤ ਦੇ ਵਿੱਚ ਹੀ ਜਿਹੜੀਆਂ ਲੜੀਆਂ ਜਾਂਦੀਆਂ ਨੇ, ਉਹ ਦੇਖਣਾ ਚਾਹੀਦਾ। ਉਹ ਕੀ ਆ? ਉਹ ਇਸ ਵੇਲੇ ਆ ਸੰਵਿਧਾਨ ਬਚਾਉਣ ਦੀ ਗੱਲ। ਅਸੀਂ ਆਪਣੇ ਭਾਈਚਾਰੇ ਨੂੰ ਕਿਹਾ, ਇਸ ਵੇਲੇ ਸੰਵਿਧਾਨ ਖਤਰੇ 'ਚ ਆ, ਠੀਕ ਆ, ਦੇਸ਼ ਖਤਰੇ ਦੇ ਵਿੱਚ ਆ। ਤੁਸੀਂ ਦੇਖ ਰਹੇ ਆ ਕਿ ਜਿੱਦਾਂ ਪਾਕਿਸਤਾਨ ਦੇ ਵਿੱਚ ਲੜਾਈ ਹੋ ਰਹੀ ਆ ਤੇ ਗੋਲੀਆਂ ਚੱਲਦੀਆਂ, ਜਿੱਦਾਂ ਰੂਸ ਦੀ ਤੇ ਯੂਕਰੇਨ ਦੀ ਲੜਾਈ ਹੋ ਰਹੀ, ਗੋਲੀਆਂ ਚੱਲਦੀਆਂ, ਉਹ ਸਾਨੂੰ ਆਪਣੀ ਰਾਜਧਾਨੀ ਨਹੀਂ ਪਹੁੰਚਣ ਦੇ ਰਹੇ। ਕਿਸਾਨ ਸਾਡੇ ਨੇ, ਉਹਨਾਂ 'ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਸੋ ਉਹਨਾਂ ਲੋਕਾਂ ਤੋਂ ਬਚਾਉਣ ਦੇ ਲਈ, ਅਸੀਂ ਉਹਨਾਂ ਤੋਂ ਦੇਸ਼ ਬਚਾਉਣ ਦੇ ਲਈ, ਜਿਹੜੀਆਂ ਸ਼ਕਤੀਆਂ ਇਸ ਵੇਲੇ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ ਨੇ, ਅਸੀਂ ਇਹ ਮਨ ਬਣਾ ਰਹੇ ਹਾਂ ਕਿ ਜਿਹੜੀ ਉਹਨਾਂ ਸ਼ਕਤੀਆਂ ਨੂੰ ਹਰਾਏਗੀ, ਮਨੂਵਾਦੀਆਂ ਨੂੰ ਹਰਾਏਗੀ, ਜਿਹੜੀ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਵਾਲੀ ਜਿਹੜੀ ਪਾਰਟੀ ਆ, ਸਿੱਧਾ ਮੈਂ ਨਾਂ ਲਵਾਂ, BJP ਨੂੰ ਹਰਾਉਣ ਦੇ ਲਈ ਜਿਹੜੀ ਵੀ ਧਿਰ ਮੂਹਰੇ ਆਏਗੀ, ਚਾਹੇ ਉਹਦੇ ਵਿੱਚ ਸਾਡਾ ਹਿੱਤ ਨਾ ਵੀ ਹੋਵੇ, ਪਰ ਦੇਸ਼ ਨੂੰ ਬਚਾਉਣ ਦੇ ਲਈ ਅਸੀਂ ਉਹਦਾ ਸਾਥ ਦੇਵਾਂਗੇ।
ਇੱਕ ਆਖਰੀ ਸਵਾਲ ਆ ਮੇਰਾ ਕਿ ਲੱਗਦਾ ਨਹੀਂ ਕਿ ਜੇ ਕੋਈ ਸਰਕਾਰ ਦੇ ਵਿੱਚ ਤੁਹਾਡਾ ਕੋਈ ਮਸੀਹ ਭਾਈਚਾਰੇ ਦਾ ਕੋਈ ਨੁਮਾਇੰਦਾ, ਕੋਈ MP MLA ਹੋਵੇ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਆ ਉਹ ਈਜ਼ੀ ਤਰੀਕੇ ਦੇ ਨਾਲ ਜਿਹੜੀਆਂ ਸਰਕਾਰ ਤੱਕ ਪਹੁੰਚਾਈਆਂ ਜਾ ਸਕਦੀਆਂ?
ਦੇਖੋ, ਮੇਰਾ ਇਹ ਮੰਨਣਾ ਆ ਕਿ ਹੁਣ ਅੱਜ ਦੇਸ਼ ਦੇ ਵਿੱਚ ਐਸਸੀ ਸਮਾਜ ਵੀ ਬੜਾ ਪੀੜਤ ਆ, ਕਿਸਾਨ ਵੀ ਬੜੇ ਪੀੜਤ ਆ, ਠੀਕ ਆ। ਅੱਜ ਪੀੜਤ ਤਾਂ ਸਾਰੇ ਹੀ ਆ। ਕੀ ਐਸਸੀ ਸਮਾਜ ਦੇ ਜਿਹੜੇ ਆ 25% ਜਿਹੜੇ MLA MP ਨਹੀਂ ਹੈ? ਉਹ ਵੀ ਹੈਗੇ, ਪਰ ਉਹ ਫੇਰ ਵੀ ਪੀੜਤ ਨੇ। ਜਿੱਤਣ ਨੁਮਾਇੰਦਿਆਂ ਦੇ ਨਾਲ ਕੁਝ ਨਹੀਂ ਹੁੰਦਾ। ਨੁਮਾਇੰਦੇ ਜਿੱਤ ਕੇ ਚਲ ਜਾਣਗੇ, ਇਹਨਾਂ ਨੂੰ ਨੁਮਾਇੰਦਿਆਂ ਨੂੰ ਖਰੀਦ ਲੈਂਦੇ ਨੇ, ਕੀ ਕਰ ਲਓਗੇ ਤੁਸੀਂ? ਉਹ ਚੁੱਪ ਹੋ ਜਾਂਦੇ ਨੇ। ਅੱਜ ਐਸਸੀ ਸਮਾਜ ਤੇ ਅਤਿਆਚਾਰ ਹੋ ਰਹੇ ਨੇ, ਉਹਨਾਂ ਦੇ ਜਿੱਤੇ ਹੋਏ ਨੁਮਾਇੰਦੇ ਪਾਰਲੀਮੈਂਟ ਦੇ ਵਿੱਚ ਗੁੰਗੇ ਬਣ ਕੇ ਬੈਠੇ ਨੇ। ਸੋ ਮੈਂ ਮੰਨਦਾ ਆ ਕਿ ਜੇ ਨੁਮਾਇੰਦਾ ਹੋਵੇ ਆਵਾਜ਼ ਉਠਾ ਸਕਦਾ, ਪਰ ਇੱਕ ਅੱਧੇ ਨੁਮਾਇੰਦੇ ਨੂੰ ਤਾਂ ਟਾਈਮ ਵੀ ਨਹੀਂ ਪੂਰਾ ਮਿਲਦਾ। ਉਹ ਅੱਜ ਜਿਹੜੀ ਮੇਨ ਸਾਡੀ ਗੱਲ ਪਤਾ ਕੀ ਆ? ਗੱਲ ਇਹ ਹੈਗੀ ਆ ਕਿ ਸਰਕਾਰਾਂ ਦੇ ਵਿੱਚ ਮੰਤਰੀ ਚਲ ਜਾਣਗੇ ਸਾਡੇ ਜਾਂ MLA ਬਣ ਜਾਣਗੇ, ਉਹ ਵੀ ਇੱਕ ਠੀਕ ਆ, ਪਰ ਉਹਦੇ ਤੋਂ ਜ਼ਰੂਰੀ ਆ ਕਿ ਲਾਮਬੰਦ ਹੋ ਕੇ ਸੰਘਰਸ਼ ਕਰੋ। ਜਦੋਂ ਸੰਘਰਸ਼ ਕਰੋਗੇ ਫਿਰ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ, MP ਵੀ ਬਣ ਜਾਣਗੇ, MLA ਬਣ ਜਾਣਗੇ।